ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਹੈ ਸਾਡਾ ਪਿੰਡ ਗੁਰੂਸਰ ਤੇ ਇਹਨੇ 15 ਅਗਸਤ ਵਾਲੇ ਦਿਨ kisaanunion ਨੇ ਕਿਸਾਨਾਂ ਨੂੰ ਕਿਹਾ ਸੀ ਵੀ ਆਪਣੇ ਆਪਣੇ ਟਰੈਕਟਰ ਲੈ ਕੇ ਆਉਣੇ ਆ। ਤੇ ਆਹ ਦੇਖੋ, ਸਾਡੇ ਕਿਸਾਨ ਭਰਾਵਾਂ ਨੇ, ਜਾਗਦੀ ਜ਼ਮੀਰ ਵਾਲੇ ਜਿਹੜੇ, ਉਹਨਾਂ ਨੇ ਆਪਣੇ ਆਪਣੇ ਟਰੈਕਟਰ ਲਿਆਂਦੇ ਆ ਗੁਰੂ ਘਰ ਤੇ ਇੱਥੋਂ ਹੁਣ ਅਸੀਂ ਰਵਾਨਗੀ ਕਰਨ ਲੱਗੇ ਆ। ਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਕਮੇਟੀ ਪਿੰਡ ਗੁਰੂਸਰ ਇਹ ਸਾਰੇ ਕਿਸਾਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹੈ, ਜਿਨ੍ਹਾਂ ਨੇ ਆਪਣੇ ਆਪਣੇ ਟਰੈਕਟਰ ਘਰੋਂ ਬਾਹਰ ਕੱਢੇ ਆ, 15 ਅਗਸਤ ਵਾਲੇ ਦਿਨ ਜਿਹੜਾ ਰੋਸ ਮੁਜ਼ਾਹਰਾ ਕੀਤਾ। ਤੜਕੇ ਜਦੋਂ ਅਸੀਂ ਗੁਰੂ ਘਰ ਤੋਂ ਤੁਰੇ, ਉਸ ਟਾਈਮ ਗਰਮੀ ਜਿਹੜੀ ਬਹੁਤ ਜ਼ਿਆਦਾ ਸੀ ਤੇ ਉੱਥੇ ਗਿੱਦੜਬਾਹਾ ਜਦੋਂ ਸ਼ਹਿਰ ਪਹੁੰਚੇ ਤਾਂ ਉੱਥੇ ਮੀਂਹ ਬਹੁਤ ਜ਼ਿਆਦਾ ਸੀ। ਸੋ ਮੌਸਮ ਦਾ ਇੰਨਾ ਜ਼ਿਆਦਾ ਬਦਲ ਹੋਇਆ, ਪਰ ਫਿਰ ਵੀ ਸਾਡੇ ਜਿਹੜੇ ਕਿਸਾਨ ਆ, ਉਹ ਆਪਦੇ ਸੰਘਰਸ਼ 'ਚ ਪੂਰਾ ਡਟੇ ਰਹੇ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਸੱਤਾਂ ਦੇ ਹੱਥਾਂ ਵਿੱਚ ਫੜਿਆ ਦੀ ਤੁਹਾਡੇ ਬੈਰੀਕੇਡ ਭੰਨ ਭੰਨ ਕੇ। ਕਿੰਨਿਆਂ ਘਰਾਂ ਦੀ ਲੁੱਟੀ ਇੱਜ਼ਤ, ਲੱਗ ਜਿਸਮ ਦੀਆਂ ਮੰਡੀਆਂ। ਚੁੱਕ ਚੁੱਕ ਮਾਰੇ ਮੁੱਛ ਫੁੱਟ ਗੱਭਰੂ, ਕਿੰਨੀਆਂ ਹੋਈਆਂ ਵੰਡੀਆਂ। ਅੱਜ ਕੱਲ੍ਹ ਜੋ ਬਣ ਗਈਆਂ।
ਮੈਸੇਜ ਦਿੱਤੇ ਬੇੜੀਆਂ ਦੇ ਵਿੱਚ ਜਕੜੇ।
ਉਹ ਖੂਨੀ ਧਰਤੀ ਜੋ ਖੂਨ ਨਾਲ ਰੰਗੀ ਸੀ।